ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਅਸੀਂ ਜਾਣ ਡੇ ਅੱਜ ਬਟਾਲੇ, ਅੱਜ ਅਸੀਂ ਜਾਣ ਡੇ ਆ ਬਟਾਲੇ ਵੱਲ ਨੂੰ ਤੇ ਸਰਦਾਰ ਜੀ ਤੇ ਮੈਂ ਦੋਵੇਂ ਜਣੇ ਜਾਣ ਡੇ ਆ। ਅੱਜ ਅਸੀਂ ਲੈ ਕੇ ਆਉਣਾ ਵਾ ਮੋਬਾਈਲ ਫੋਨ ਸਰਦਾਰ ਜੀ ਵਾਸਤੇ ਤੇ ਨਾਲੇ ਮੈਂ ਲਿਆਉਣੀ ਆ ਕੱਪੜੇ ਸੀਣ ਵਾਲੀ ਮਸ਼ੀਨ ਨਵੀਂ। ਜਿਹੜੀ ਪਹਿਲੋਂ ਮੈਂ ਮਸ਼ੀਨ ਕੱਪੜੇ ਸੀਨੀ ਆ ਨਾ, ਉਹ ਮੰਮੀ ਵਾਲੀ ਮਸ਼ੀਨ ਆ, ਥੋੜ੍ਹੀ ਠੀਕ ਜਿਹੀ ਨਹੀਂ ਚੱਲਦੀ। ਬੜੀ ਵਾਰ ਰਿਪੇਅਰ ਕਰਾਈ ਪਰ ਨਹੀਂ, ਗੱਲ ਜਿਹੀ ਨਹੀਂ ਉਹੋ ਜਿਹੀ ਬਣੀ। ਤੇ ਅਸੀਂ ਸੋਚਿਆ ਕਿਉਂ ਨਾ ਮਸ਼ੀਨ ਲੈ ਲਈ ਜਾਏ ਹੈ ਨਾ ਨਵੀਂ। ਤੇ ਨਾਲੇ ਲੋਹੜੀ ਦੇ ਪੈਸੇ ਮਿਲੇ ਆ, ਨਾਲੇ ਮਿਲੇ ਆ ਲੋਹੜੀ ਦੇ ਪੈਸੇ, ਤੇ ਮੈਂ ਕਿਹਾ ਚੱਲ ਕੁਛ ਕੋਲੋਂ ਪਾ ਲਾਂਗੇ, ਕੁਛ ਉਹਨਾਂ ਨੇ ਦੇ ਦਿੱਤੇ ਆ ਤੇ ਆਪਾਂ ਲੈਵਾਂਗੇ ਕੱਪੜੇ ਸੀਣ ਵਾਲੀ ਮਸ਼ੀਨ, ਵਧੀਆ ਲੈ ਕੇ ਆਉਂਗੀ ਕੋਈ ਨਾ ਕੋਈ। ਹੁਣ ਸਰਦਾਰ ਸਾਹਿਬ ਕੋ ਪੈਸੇ ਪਾਵਾਂਗੇ ਵਿੱਚ, ਉਹਨਾਂ ਦੇ ਪੈਸੇ ਵੀ ਖਰਚਾ। ਹੂੰ ਮੇਰਾ ਨਾ ਆਖੋ ਕਿੱਦਾਂ ਮੂੰਹ ਲਾਲ ਲਿਆ ਵਾ, ਕੁਛ ਨਹੀਂ ਲਾਇਆ, ਕੁਛ ਵੀ ਨਹੀਂ, ਉਦਾਂ ਹੀ ਨੈਚੁਰਲ ਇੰਨਾ ਲਾਲ ਆ। ਤੇ ਕੁਛ ਲੋਹੜੀ ਵਾਲੇ ਨੇ, ਕੁਛ ਆਪਾਂ ਕੋਲੋਂ ਪਾ ਕੇ ਤੇ ਵਧੀਆ ਮਸ਼ੀਨ ਲੈ ਆਉਣੀ ਆ ਕੱਪੜੇ ਸੀਣ ਵਾਲੀ, ਕਿਉਂਕਿ ਕੱਪੜੇ ਨਾ ਸੀਣ ਦਾ ਵੀ ਨਾ ਫੇਰ ਹੀ ਦਿਲ ਕਰਦਾ ਮਸ਼ੀਨ ਚੰਗੀ ਹੋਏ ਨਾ ਫੇਰ। ਤੇ ਨਾਲੇ ਵੇਖੋ ਮੇਰੇ ਨਾ ਸੋਜ ਸੂਜ ਘਟ ਗਈ ਆ, ਵੇਖੋ ਬਿਲਕੁਲ ਸੋਜ ਲੱਥ ਗਈ, ਮੈਂ ਬੜੀ ਖੁਸ਼ ਆ। ਮੈਨੂੰ ਬੜੀ ਟੈਨਸ਼ਨ ਜਿਹੀ ਲੱਗੀ ਸੀ ਕਿ ਮੇਰੀ ਧੌਣ ਇੰਨੀ ਸੁੱਜ ਗਈ ਆ, ਪਰ ਹੁਣ ਬੜੀ ਜ਼ਿਆਦਾ ਘਟ ਗਈ ਸੋਜ। ਸਰਵਾਈਕਲ ਹੀ ਬਹੁਤ ਜ਼ਿਆਦਾ, ਸਰਵਾਈਕਲ ਦੇ ਕਰਕੇ ਹੀ, ਤੇ ਥਾਇਰਾਇਡ ਵੀ ਆ ਬਹੁਤ ਜ਼ਿਆਦਾ ਮੇਰੇ ਵਧਿਆ ਵਾ ਥਾਇਰਾਇਡ ਵੀ, ਤੇ ਉਹਦੀ ਵੀ ਮੈਡੀਸਿਨ ਲਿਆਉਣੀ, ਕਿਉਂਕਿ ਆਪਾਂ ਨਾ ਰਿਪੋਰਟ ਵੀ ਦਿੱਤੀ ਕਰਨੀ ਤੇ ਉਹਦੀ ਮੈਂ ਸਕੈਨਿੰਗ ਵੀ ਕਰਵਾਈ ਸੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰ ਸ਼ੇਅਰ ਕਰੂੰਗੀ ਸਕੈਨਿੰਗ ਦੇ ਵਿੱਚ ਕੀ ਆਇਆ ਸੀ। ਤੇ ਨਾਲੇ ਮੈਂ ਥਾਇਰਾਇਡ ਦੀ ਦਵਾਈ ਜਿਹੜੀ ਹੈ ਨਾ ਉਹ ਅੱਜ ਮੈਂ ਲਿਆਉਣੀ, ਕਿਉਂਕਿ ਮੈਨੂੰ ਨਾ ਪੰਜ ਛੇ ਮਹੀਨੇ ਹੋ ਗਏ ਮੈਂ ਥਾਇਰਾਇਡ ਨਹੀਂ ਚੈੱਕਅਪ ਕਰਵਾਇਆ, ਮੇਰਾ ਥਾਇਰਾਇਡ ਵੱਧ ਗਿਆ ਸੀ ਤੇ ਮੈਂ ਨਾ ਉਹੀ ਗੋਲੀ ਖਾਈ ਜਾਣ ਡਈ ਸੌ ਵਾਲੀ, ਕਿਉਂਕਿ ਥਾਇਰਾਇਡ ਦੀ ਨਾ ਗੋਲੀ ਜਿਹੜੀ ਉਹ ਵਧਾਉਣੀ ਘਟਾਉਣੀ ਪੈਂਦੀ ਹੁੰਦੀ ਆ। ਅਸੀਂ ਪਹੁੰਚ ਗਏ ਹਾਂ ਕਾਦੀਆਂ ਸ਼ਹਿਰ, ਕਿਉਂਕਿ ਸਾਡੇ ਨਾ ਬਟਾਲੇ ਵਾਲਾ ਰੋਡ ਬਣਨ ਡਿਆ ਤੇ ਕਾਦੀਆਂ ਦੇ ਵਿੱਚੋਂ ਦੀ ਹੋ ਕੇ ਫਿਰ ਜਾਇਆ ਜਾਣਾ ਪੈਂਦਾ ਵਾ। ਤੇ ਆਪਾਂ ਪਹਿਲੋਂ ਗਏ ਸੀ ਬੱਚਿਆਂ ਦੇ ਸਕੂਲ ਤੇ ਉੱਥੋਂ ਉਹਨਾਂ ਦੀਆਂ ਟੀਚਰਾਂ ਨੂੰ ਮਿਲ ਕੇ ਆਉਣਾ ਸੀ, ਬੜੇ ਦਿਨ ਹੋ ਗਏ ਸੀ ਗਏ ਨਹੀਂ ਸੀ, ਤੇ ਅਸੀਂ ਉੱਥੋਂ ਹੀ ਹੋ ਆਏ ਆ। ਤੇ ਨਾਲੇ ਬੜਾ ਜਦੋਂ ਵੀ ਆਉਣ ਨਾ ਛੁੱਟੀ ਆਉਣ, ਇੱਥੇ ਸਕੂਲ ਜਾਂਦੇ ਹੁੰਦੇ ਬੱਚਿਆਂ ਦੇ, ਤਾਂ ਕਰਕੇ ਆਪਾਂ ਗਏ ਸੀ। ਤੇ ਚਲੋ ਜੀ ਆਪਾਂ ਜਾਣ ਡੇ ਬਟਾਲੇ ਤੇ ਬਟਾਲੇ ਜਾ ਕੇ ਤੁਹਾਨੂੰ ਮਿਲਦੀ ਆ।
ਡੇਢ ਇੱਕ ਲੱਖ ਪੱਚੀ ਹਜ਼ਾਰ, ਡੇਢ ਲੱਖ।
ਕੀ ਨਾਮ ਜੀ ਆਪਣਾ?
ਆਹ ਵਾਲਾ ਡੰਮੀ ਆ ਇਹ।
ਹੂੰ ਡੰਮੀ ਪਾਉਣੀ ਦੇ ਦਿੰਦੇ।
ਨਾਮ ਬੋਲੇ ਜਿਹੜੇ ਨਾਮ ਤੇ ਬਣਾਉਣੀ ਆਈਡੀ।
ਆਈਡੀ ਬਣਾ ਕੇ ਚਲਾਉਣੀ ਬਣਾ ਦੇ ਕਿ ਆਈਡੀ ਘਰ ਬਣਾਉਣੀ, ਘਰ ਬਣਾ ਲਿਓ ਜਾ ਕੇ।
ਮੇਰੇ ਨਾਂ ਤੇ ਬਣਾ ਲਓ। ਨਹੀਂ, ਇੱਥੇ ਬਣਾ ਲੈਂਦੇ ਆ।
ਇਹਨਾਂ ਨਾਂ ਦੀ ਬਣਾ ਦਿਓ।
ਮੇਰੇ ਨਾਂ ਦੀ ਬਣਾ ਦਿਓ।
ਬੋਲੋ ਕੀ ਸ਼ੁਭ ਬੋਲੋ।
ਨਹੀਂ, ਧੁੱਪ ਨਿਕਲੀ ਉੱਥੇ ਮੈਨੂੰ ਉਹ ਕੋਠੀ ਲੱਗ ਗਈ। ਮੈਂ ਉਹ ਅੱਜ ਪਹਿਲੀ ਵਾਰੀ ਮੈਂ ਜਦ ਲਈ ਤੇ ਉਹ ਬਾਅਦ ਚ ਆਈ।
ਇੱਥੇ ਆਇਆ ਦਾਣਾ। ਉੱਥੇ ਤੁਹਾਨੂੰ ਠੰਡ ਲੱਗਣੀ ਹੈ ਪਿੱਛੇ, ਇੱਥੇ ਸੇਕ ਨਹੀਂ ਆਉਣਾ। ਉਹ ਪੀੜੀਆਂ, ਉਹ ਕੁਰਸੀਆਂ ਮੰਗਾ ਲਓ ਇੱਥੇ। ਲੈ ਲੈ ਦੇ ਪੁੱਤ ਦਾਦੀ ਨੂੰ।
ਉਹਨਾਂ ਦਿੰਦੀ ਨਾ ਫਿਰ ਉੱਥੋਂ।
ਬਾਅਦ ਚ ਕਰੀ ਕਾਨਾ ਕਿੱਥੇ ਆ? ਚਲੋ ਗਾਲੋ ਖਾ ਗਾਉਣੀ ਕੋਈ ਟਾਈਮ। ਰਾਣੀ ਆਂਦੀ ਲਾਓ ਲਾਓ ਤੁਸੀਂ।
ਮੰਮੀ ਇੱਧਰ ਨੂੰ ਮੂੰਹ।
ਸ਼ੂਟਿੰਗ ਚੱਲਣ ਦੀ ਸ਼ੂਟਿੰਗ।
ਕੋਈ ਨਹੀਂ, ਉਹ ਬਹਿ ਬਹਿਣਾ ਤੇ ਆਈਏ ਲਾਗੇ ਕੰਮ ਬੁੜੀਆਂ ਦਾ ਹੀ ਕੰਮ ਬਹਿਣਾ ਕਦੇ।
ਸਟੀਲ ਦੀ ਬਣੀ ਕੋਲੀ ਤੇਰੀ ਬੰਨਿਆ ਵੇ, ਸਟੀਲ ਦੀ ਬਣੀ ਬੰਨਿਆ ਵੇ, ਸ਼ਕੀਨ ਬਣ ਕੇ ਵਿੱਚ ਬਹਿ ਜਾ ਬੰਨਿਆ ਵੇ, ਸ਼ਕੀਨ ਬਣ ਕੇ।
ਵਿੱਚ ਬਹਿ ਜਾ ਬਾਬਾ ਤੇਰਾ
ਬੰਨਿਆ ਅੱਜ ਰੁੱਸਿਆ ਫਿਰੇ, ਬਾਬਾ ਤੇਰਾ ਬੰਨਿਆ ਅੱਜ ਰੁੱਸਿਆ ਫਿਰੇ। ਵੇ ਮਨਾ ਲੈ ਬੰਨਿਆ ਜੰਜ ਸੋਹਣੀ ਬਣੇ, ਵੇ ਮਨਾ ਲੈ ਬੰਨਿਆ ਜੰਜ ਸੋਹਣੀ ਬਣੇ।
ਕਾਰ ਤੇਰੀ ਬੰਨਿਆ ਵੇ
ਸਟੀਲ ਦੀ ਬਣੀ ਕਾਰ ਤੇਰੀ ਬੰਨਿਆ ਵੇ, ਸਟੀਲ ਦੀ ਬਣੀ।
ਵਿੱਚ ਬਹਿ ਜਾ
ਬੰਨਿਆ ਵੇ, ਸ਼ਕੀਨ ਬਣ ਕੇ ਵਿੱਚ ਬਹਿ ਜਾ ਬੰਨਿਆ ਵੇ, ਸ਼ਕੀਨ ਬਣ ਕੇ।
ਬਾਬਲ ਤੇਰਾ
ਬੰਨਿਆ।
ਦੀਪ ਅਤੇ ਹਰਪ੍ਰੀਤ ਸਿੰਘ ਕੈਨੇਡਾ ਵਿੱਚ ਪੀਆਰ ਹੋਏ ਨੇ।
ਅਸੀਂ ਉੱਥੇ ਮੱਥਾ ਟੇਕ ਦਈਏ।
ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ
ਆਹੋ,
ਹੈਂ?
ਧੰਨਵਾਦ ਸ਼ੁਕਰਾਨਾ ਕਰਦੇ ਸੇਵਕ ਪਰਿਵਾਰ
ਉਧਰ ਹੀ।
ਨਹੀਂ, ਇੱਥੇ ਆ ਜਾਣਾ ਵਾ।
ਵੱਲੋਂ ਪੰਜ ਸੌ ਦਾ ਕਦਮ ਨਾਲ ਅਰਦਾਸ ਹੋਈ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਿਓ, ਸੇਵਕ ਨੂੰ ਖੁਸ਼ੀਆਂ ਬਖਸ਼ਿਸ਼ ਕੀਤੀ।
ਚਲੋ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ। ਸਤਿਗੁਰ ਜੀ ਆਪ ਦੀ ਦਰ ਕਰਦੇ ਸੇਵਕ ਮੇਜਰ ਸਿੰਘ ਮੱਲੀ, ਉਹਨਾਂ ਦੇ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਅਰਦਾਸ ਹੋਈ ਹੈ ਗੁਰਿੰਦਰ ਸਿੰਘ ਦੇ ਪਰਿਵਾਰ ਵੱਲੋਂ ਕਿ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਿਸ਼, ਏਕਤਾ, ਇਤਫਾਕ, ਸਲੂਕ ਬਖਸ਼ਿਸ਼ ਕਰਨਾ, ਦੁੱਖਾਂ ਕਲੇਸ਼ਾਂ ਵਿਘਨਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਪ੍ਰਕਾਸ਼ ਕਰਿਓ। ਆਉਣ ਵਾਲਾ ਸਮਾਂ ਸੇਵਕ ਪਰਿਵਾਰ ਦੇ ਲਈ ਖੁਸ਼ੀਆਂ ਭਰਿਆ ਬਤੀਤ ਕਰਾਉਣਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।